ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, ਏਅਰਪੋਰਟ ਤੋਂ ਛੱਡ ਕੇ ਆ ਰਿਹਾ ਸੀ ਇੱਥੇ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬੱਜੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ P B zero two E P ਤੀਹ ਵੀਹ। ਇੱਕ ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਇੱਥੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਸਰ, ਡਰਾਈਵਰ ਜਿਹੜਾ ਸੀ ਉਹਦੇ ਗੱਡੀ
ਡਰਾਈਵਰ ਡਰਾਈਵਰ ਮੌਕੇ ਤੋਂ ਭੱਜ ਗਿਆ, ਭੱਜ ਗਿਆ ਉਹਦਾ।
ਉਹ ਫ- ਫਰਾਰ ਹੋ ਗਿਆ। ਉਹ ਥੋੜ੍ਹਾ ਜ਼ਖਮੀ ਜ਼ਖਮੀ ਹੋਇਆ ਵੀ ਜ਼ਖਮੀ।
ਹਾਂ, ਕੋਈ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਜ਼ਖਮੀ ਨਹੀਂ ਹੋਇਆ।
ਅੱਛਾ ਅੱਛਾ ਜੀ, ਠੀਕ ਹੈ।
ਹਾਂ, ਚਾਰਾਂ ਵਾਲੇ ਚਾਰਾਂ ਦੀ ਡੈਥ ਹੋ ਗਈ ਆ। ਬਾਕੀ ਇਹ ਨਾਲ ਇਹਨਾਂ ਦੀ ਫੈਮਿਲੀ ਆ, ਇੱਕ ਇਹਨਾਂ ਦੀ ਮਿਸਿਜ ਆ, ਬੇਟੀ ਆ ਤੇ ਭਤੀਜਾ। ਭਤੀਜਾ ਗੱਡੀ ਚਲਾ ਰਿਹਾ ਸੀ, ਏਅਰਪੋਰਟ ਤੋਂ ਛੱਡ ਕੇ ਆ ਰਿਹਾ ਸੀ ਇੱਥੇ। ਜਦੋਂ ਇਹ ਜੀਰੋ ਪੰਧੇਰ ਲਾਗੇ ਪਹੁੰਚੇ ਨੇ, ਅੱਗੋਂ ਇੱਕ ਟਿੱਪਰ ਆ ਰਿਹਾ ਸੀਗਾ ਬੱਜੀ ਦਾ ਭਰਿਆ, ਉਹ ਉਹਦੇ ਨਾਲ ਐਕਸੀਡੈਂਟ ਹੋ ਗਿਆ ਟਿੱਪਰ ਦਾ। ਟਿੱਪਰ ਵਾਲਾ ਮੌਕੇ ਤੇ ਪਹੁੰਚ ਗਿਆ। ਟਿੱਪਰ ਦਾ ਨੰਬਰ ਹੈਗਾ P B zero two E P ਤੀਹ ਵੀਹ। ਇੱਕ ਬਾਕੀ ਮੌਕੇ ਤੇ ਸਾਡੀਆਂ ਵੀ ਗੱਡੀਆਂ ਆਈਆਂ, ਪੁਲਿਸ ਪਾਰਟੀ ਵੀ ਆ ਗਈ, ਪਬਲਿਕ ਨੇ ਬੜਾ ਸਾਥ ਦਿੱਤਾ ਵਾ। ਇਹਨਾਂ ਨੂੰ ਇੱਥੋਂ ਕੱਢਿਆ ਗੱਡੀ ਦੇ ਵਿੱਚੋਂ ਤੇ ਚਾਰਾਂ ਦੀ ਮੌਕੇ ਤੇ ਡੈਥ ਹੋ ਗਈ ਆ। ਬਾਕੀ ਆਪਾਂ ਇਹਨਾਂ ਦੇ ਵਾਰਸ ਆ ਰਹੇ ਨੇ, ਜਿਹੜੀ ਕਾਰਵਾਈ ਹੁੰਦੀ ਪਰਚਾ ਦੇਵਾਂਗੇ।
ਸਰ, ਡਰਾਈਵਰ ਜਿਹੜਾ ਸੀ ਉਹਦੇ ਗੱਡੀ ਉਹ ਫ- ਫਰਾਰ ਹੋ ਗਿਆ।
ਡਰਾਈਵਰ ਡਰਾਈਵਰ ਮੌਕੇ ਤੋਂ ਭੱਜ ਗਿਆ, ਭੱਜ ਗਿਆ ਉਹਦਾ।
ਉਹ ਥੋੜ੍ਹਾ ਜ਼ਖਮੀ ਜ਼ਖਮੀ ਹੋਇਆ ਵੀ ਜ਼ਖਮੀ।
ਹਾਂ, ਕੋਈ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਜ਼ਖਮੀ ਨਹੀਂ ਹੋਇਆ।
ਅੱਛਾ ਅੱਛਾ ਜੀ, ਠੀਕ ਹੈ।
ਹਾਂ, ਚਾਰਾਂ ਵਾਲੇ ਚਾਰਾਂ ਦੀ ਡੈਥ ਹੋ ਗਈ ਆ। ਬਾਕੀ।